ਅੱਜ ਸਭੁੱਚੇ ਪੰਜਾਬ ਦੇ ਅੰਦਰ ਮੈਗਾ ਪੀਟੀਐਮ ਜਿਹੜੀਆਂ ਹੋ ਰਹੀਆਂ ਨੇ ਸੋ ਮੈਂ ਅੱਜ ਫੇਰ ਦੁਬਾਰਾ ਆਪਣੇ ਪਿਆਰੇ ਹਲਕੇ ਦੇ ਵਿੱਚ ਆਪਣੇ ਪਿਆਰੇ ਲੋਕਾਂ 'ਚ ਸਭ ਤੋਂ ਪਹਿਲੋਂ ਸਰਨਾ ਸਕੂਲ ਦੇ ਵਿੱਚ ਤੇ ਹੁਣ ਮਲਕਪੁਰ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਜਿਹੜੀ ਇਹ ਮੈਗਾ ਪੀਟੀਐਮ ਸ਼ਾਮਿਲ ਹੋਇਆ ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਅੰਦਰ education محکمہ ਦੇ ਵਿੱਚ ਬੜੇ ਹਿਸਟੋਰੀਕਲ ਜਿਹੜੇ ਫੈਸਲੇ ਸਰਕਾਰ ਨੇ ਕੀਤੇ ਆ ਔਰ ਅੱਜ ਉਹਨਾਂ ਫੈਸਲਿਆਂ ਦਾ ਲੋਕਾਂ ਦੇ ਤੁਸੀਂ ਰਿਫਲੈਕਸ਼ਨ ਵੀ ਦੇਖ ਰਹੇ ਹੋ ਕਿ ਬਹੁਤ ਸਾਰੇ ਸਕੂਲਾਂ ਦੇ ਅੰਦਰ ਬਹੁਤ ਸਾਰੇ ਇਲਾਕਿਆਂ 'ਚ ਜਿਹੜੀ ਪ੍ਰਸ਼ਾਸਨ ਬਣ ਚੁੱਕੀ ਸੀਗੀ ਸਿਰਫ ਪ੍ਰਾਇਮਰੀ ਸਕੂਲਾਂ ਦੇ ਸਰਕਾਰੀ ਸਕੂਲਾਂ ਦੇ ਬਾਰੇ 'ਚ ਉਹ ਹੁਣ ਲਗਾਤਾਰ ਚੇਂਜ ਹੋ ਰਹੀ ਹੈ ਤੇ ਲੋਕ ਪ੍ਰਾਈਵੇਟ ਸਕੂਲਾਂ ਚ ਆਪਣੇ ਬੱਚਿਆਂ ਨੂੰ ਹੁਣ ਢਾ ਕੇ ਸਰਕਾਰੀ ਸਕੂਲਾਂ ਦੇ ਲੈ ਕੇ ਆ ਰਿਹਾ ਤੇ ਇਹਦਾ ਮੇਨ ਕਾਰਨ ਇਹ ਹੈ ਕਿ ਜਿਹੜੇ ਸਾਡੇ ਟੀਚਰ ਸੇਵਾਨ ਨੇ ਉਹਨਾਂ ਨੂੰ ਵੀ ਹੌਸਲਾ ਮਿਲਿਆ ਕਿ ਸਰਕਾਰ ਉਹਨਾਂ ਦੇ ਪਿੱਛੇ ਤੇ ਖੜੀ ਆ ਸੋ ਲਗਾਤਾਰ ਟੀਚਰਾਂ ਦੀ ਭਰਤੀ ਵੀ ਹੋ ਰਹੀ ਆ ਟੀਚਰ ਪੱਕੇ ਵੀ ਕੀਤੇ ਜਾ ਰਹੇ ਆ ਤੇ ਨਾਲ ਦੀ ਨਾਲ ਕਰੋਨਾ ਰੀਸ ਪੰਜਾਬ ਦੇ ਸਕੂਲਾਂ ਦੇ ਅੰਦਰ ਸਰਕਾਰ ਵੱਲੋਂ ਆ ਰਿਹਾ ਵੀ ਉੱਥੇ ਜਿਹੜਾ ਸਟਰਕਚਰ ਆ ਜਿਹੜਾ ਬੇਸਿਕ ਮੈਂ ਕਹਿੰਨਾ ਵੀ ਸਕੂਲ ਦੀ ਲੋੜ ਬੰਦੀ ਆ ਉਹਨੂੰ ਬਣਾਉਣ ਦੇ ਲਈ ਅਜੇ ਕੱਲ ਹੀ ਅਸੀਂ 2 ਕਰੋੜ 63 ਲੱਖ 47 ਹਜ਼ਾਰ ਰੁਪਏ ਦਾ ਜਿਹੜਾ ਆ ਉਹ ਚੈੱਕ ਇੱਕ ਜਿਹੜਾ ਆ ਉਹ ਸਾਡੇ ਡਿਸਟ੍ਰਿਕਟ ਐਜੂਕੇਸ਼ਨ ਡਿਪਾਰਟਮੈਂਟ ਨੂੰ ਮਿਲਿਆ ਸੋ ਇਥੋਂ ਪਤਾ ਇਹ ਲੱਗਦਾ ਵੀ ਸਰਕਾਰ ਕਿੰਨੀ ਗੰਭੀਰ ਆ ਐਜੂਕੇਸ਼ਨ ਨੂੰ ਲੈ ਕੇ ਸੋ ਜਦੋਂ ਲੋਕਾਂ ਦੇ ਨਮਾਇंदे ਲੋਕਾਂ ਦੇ ਮੱਲੇ ਵਿੱਚ ਆਂਦੇ ਹੋਣ ਬੱਚੇ ਆਂਦੇ ਹੋਣ ਤਾਂ ਉਹ ਜਿਹੜੀ ਮਾਪੇ ਦੇ ਅਧਿਆਪਕ ਨੂੰ ਮਿਲਣੀ ਆ ਇਹ ਸਾਰਥਕ ਬਣਦੀ ਆ ਸੋ ਅੱਜ ਮੈਂ ਨਾ ਦੋ ਸਕੂਲਾਂ ਚ ਆਇਆ ਸੋ ਬੜਾ ਅੱਛਾ ਲੱਗਿਆ ਮੇਰੇ ਨਾਲ ਡੀਓ ਆਪਣੇ ਜੇਸ਼ਮਾ ਜਨ ਜੀ ਡਿਪਟੀ ਡੀਓ ਤਮਾਮ ਜਿਹੜੇ ਅਧਿਕਾਰੀ ਸੇਵਾਨ ਨੇ ਡਿਓ ਲੈਵਲ ਤੱਕ ਸੋ ਇਹ ਇਤਿਹਾਸ ਪਹਿਲੀ ਵਾਰ ਹੋ ਰਿਹਾ ਕਿ ਪੰਜਾਬ ਦੇ ਸਰਕਾਰੀ ਅਧਿਆਪਕ ਬਾਹਰਲੇ ਮੁਲਕਾਂ ਚ ਟ੍ਰੇਨਿੰਗ ਲਈ ਸਰਕਾਰ ਭੇਜ ਰਹੀ ਹੈ ਔਰ ਇਸ ਤੋਂ ਵੀ ਵੱਡੀ ਗੱਲ ਇਹ ਆ ਕਿ ਆਨ ਵਾਲੇ ਦਿਨਾਂ ਚ ਤੁਹਾਨੂੰ ਪਠਾਨਕੋਟ ਜ਼ਿਲ੍ਹੇ ਦੇ ਬਾਕੀ ਤਾਂ ਸਾਰੇ ਪੰਜਾਬ ਦੇ ਸਾਡੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਜਿਹੜੇ ਉਹ ਬੱਚੇ ਜਿਹੜੇ ਮੈਰਿਟ ਤੇ ਲਗਾਤਾਰ ਆ ਰਹੇ ਆ ਉਹਨਾਂ ਨੂੰ 6 ਦਿਨ ਦਾ ਟੂਰ ਜਿਹੜਾ ਆ ਆ ਪੂਰੇ ਦੇਸ਼ ਦੇ ਅੰਦਰ ਵੱਖ-ਵੱਖ ਥਾਵਾਂ ਤੇ ਬੱਚਿਆਂ ਨੂੰ ਲਿਜਾ ਕੇ ਉਹ ਤਾਂ ਜੋ ਉਹਨਾਂ ਦਾ ਆਈਕਿਊ ਜਿਹੜਾ ਆ ਉਹ ਹੋਰ ਪੋਜ਼ਿਟਿਵ ਹੋਵੇ ਤੇ ਪਹਿਲੀ ਵਾਰ ਹੋ ਰਿਹਾ ਕਿ ਇਚਸ ਸਰਵਾਨ ਪ੍ਰਿੰਸੀਪਲ ਸਰਵਾਨ ਬਾਹਰਲੇ ਮੁਲਕਾਂ ਤੋਂ ਟ੍ਰੇਨਿੰਗ ਲੈ ਕੇ ਆ ਰਹੇ ਆ ਤੇ ਬੱਚੇ ਵੀ ਸਾਡੇ ਜਿਹੜੇ ਆ ਉਹ ਪੂਰੇ ਦੇਸ਼ ਦੀਆਂ ਜਿਹੜੀਆਂ ਹਿਸਟੋਰੀਕਲ ਪਲੇਸਾਂ ਜਿਹੜਾ ਉਹਨਾਂ ਤੇ ਜਾ ਕੇ ਜਿਹੜੀ ਉਹ ਯਾਤਰਾ ਕਰਨਗੇ ਸੋ ਮੈਨੂੰ ਲੱਗਦਾ ਹੈ ਵੀ ਬੜੀ ਗੰਭੀਰਤਾ ਦੇ ਨਾਲ ਜਿਹੜੀ ਸਰਕਾਰ ਜਿਹੜੀ ਆ ਉਹ ਲੱਗੀ ਆ ਸੋ ਅੱਜ ਇਹ ਮੇਗਾ ਪੀਟੀਐਮ ਚ ਆਏ ਆ ਬੜਾ ਚੰਗਾ ਮਿਲਿਆ ਸਪੌਂਸ ਮਿਲਿਆ ਔਰ ਬੱਚਿਆਂ ਤੇ ਮਾਪਿਆਂ ਨੇ ਵੀ ਖੁੱਲ ਕੇ ਗੱਲਾਂ ਕੀਤੀਆਂ ਨੇ ਤੇ ਸਕੂਲਾਂ ਦੇ ਅੰਦਰ ਵੀ ਜਾ ਕੇ ਜਿਹੜਾ ਉਹ ਤੁਹਾਨੂੰ ਉਹਨੂੰ ਸਮਝਣ ਦਾ ਮੌਕਾ ਮਿਲਿਆ